ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਰਿਸ਼ਤੇ ਘਰ ਦੇ ਬਾਰ ਦੇ ਵਿੱਚ। ਸੋ ਦੋਸਤੋ, ਅੱਜ ਆਪਣੇ ਕੋਲ ਤਿੰਨ ਰਿਸ਼ਤੇ ਨੇ ਜਿਹੜੇ ਉਹ ਫਾਜ਼ਿਲਕਾ ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਆਏ ਨੇ, ਜਿਹਦੇ ਵਿੱਚ ਦੋ ਰਿਸ਼ਤੇ ਲੜਕਿਆਂ ਦੇ ਅਤੇ ਇੱਕ ਲੜਕੀ ਦਾ ਰਿਸ਼ਤਾ ਹੈ। ਠੀਕ ਹੈ ਜੀ। ਸੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਕਿਰਪਾ ਕਰਕੇ ਜਿਹੜੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਆਪਣੇ ਜਿਹੜੇ ਸੁਝਾਅ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇੱਕ ਪੁੰਨ ਦਾ ਕੰਮ ਹੈ। ਸੋ ਆਪਣੇ ਜਿਵੇਂ ਕਹਦੇ ਵੀ ਫਰਜ਼ ਦੇ ਨਾਤੇ ਇਹਨੂੰ ਕਹਿ ਵੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਸ਼ੇਅਰ ਕਰਨ ਦੇ ਨਾਲ ਦੇਖੋ ਫਾਜ਼ਿਲਕਾ ਫਿਰੋਜ਼ਪੁਰ ਤੱਕ ਦੇ ਏਰੀਏ ਜਿਹੜੇ ਰਿਸ਼ਤੇ, ਇੱਥੋਂ ਤੱਕ ਕਿ NRI ਰਿਸ਼ਤੇ ਵੀ ਆਪਣੇ ਕੋਲੇ ਆਏ ਆ। ਸੋ ਆਪਣਾ ਕੰਮ ਹੈ ਜਿਹੜਾ ਹੈਗਾ ਵੀ ਉਹਦੇ ਤੱਕ ਪਹੁੰਚਣਾ, ਠੀਕ ਹੈ ਜੀ। ਸੋ ਬਾਕੀ ਕਰਨਾ ਪਰਮਾਤਮਾ ਨੇ ਹੈ, ਬਾਕੀ ਸੰਜੋਗਾਂ ਦੀ ਗੱਲ ਹੈ। ਸੋ ਇੱਕ ਛੋਟਾ ਜਿਹਾ ਜਰੀਆ ਆਪਾਂ ਜਿਹੜਾ ਸ਼ੁਰੂ ਕੀਤਾ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਸੋ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਦੋਸਤੋ, ਫਾਜ਼ਿਲਕਾ ਤੋਂ ਪਹਿਲਾ ਰਿਸ਼ਤਾ ਹੈ ਆਪਣੇ ਕੋਲੇ ਜੀ, ਠੀਕ ਹੈ ਜੀ। ਸੋ ਲੜਕਾ ਸਾਇੰਸ ਟੀਚਰ ਹੈ, ਉਮਰ ਜਿਹੜੀ ਹੈਗਾ 10/6/94 ਹੈ, ਕੱਦ 5 ਫੁੱਟ ਤੇ 7 ਇੰਚ ਹੈ, ਠੀਕ ਹੈ ਜੀ। BSc MSc ਜਿਹੜਾ ਹੈਗਾ ਉਹ ਮੈਥ ਤੇ ਸੌਰੀ ਫਿਜ਼ਿਕਸ ਨਾਲ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਠੀਕ ਹੈ ਜੀ। ਭੈਣ ਹੈ ਉਹ ਮੈਰਿਡ ਨੇ ਤੇ ਗਵਰਨਮੈਂਟ ਟੀਚਰ ਨੇ। ਸੋ ਇਹਨਾਂ ਦੀ ਵੀ ਭਾਲ ਹੈ ਕਿ ਇਹਨਾਂ ਨੂੰ ਵੀ ਇੱਕ ਵਧੀਆ ਪੜ੍ਹੀ ਲਿਖੀ ਗਵਰਨਮੈਂਟ ਟੀਚਰ ਲੜਕੀ, ਠੀਕ ਹੈ ਜੀ। ਜੇਕਰ ਗਵਰਨਮੈਂਟ ਤੋਂ ਥੋੜ੍ਹਾ ਵੀ ਇਹਨਾਂ ਨੇ ਰਿਲੈਕਸੇਸ਼ਨ ਦਿੱਤੀ ਹੈ, ਜੇਕਰ ਬਾਈ ਚਾਂਸ ਗਵਰਨਮੈਂਟ ਨਹੀਂ ਹੈ ਤਾਂ ਵੈਲ ਕੁਆਲੀਫਾਈਡ ਹੋਣੀ ਚਾਹੀਦੀ ਹੈ, ਵਧੀਆ ਘਰ-ਬਾਰ ਪਰਿਵਾਰ ਹੋਣਾ ਚਾਹੀਦਾ, ਤਾਂ ਸ਼ਾਇਦ ਮਤਲਬ ਕਿਤੇ ਨਾ ਕਿਤੇ ਦੇਖ ਸਕਦੇ ਆ, ਠੀਕ ਹੈ ਜੀ। ਵੈਸੇ ਜਿਹੜੀ ਪ੍ਰੈਫਰੈਂਸ ਹੈ ਉਹ ਗਵਰਨਮੈਂਟ EMPLOYEE ਨੂੰ ਹੀ ਦਿੱਤੀ ਗਈ ਹੈ, ਕਿਸੇ ਵੀ ਡਿਪਾਰਟਮੈਂਟ 'ਚ ਹੋਵੇ। ਸੋ ਏਰੀਆ ਇਹਨਾਂ ਦਾ ਫਾਜ਼ਿਲਕਾ ਹੈ ਜੀ। ਸੋ ਫਾਜ਼ਿਲਕਾ ਫਿਰੋਜ਼ਪੁਰ ਏਰੀਏ ਦੇ ਵਿੱਚ, ਜਲਾਲਾਬਾਦ ਏਰੀਏ ਦੇ ਵਿੱਚ ਜੇਕਰ ਇੰਟਰਸਟਿਡ ਹੈ ਤਾਂ ਜ਼ਰੂਰ ਮੈਸੇਜ ਕਰਿਓ। ਸੋ ਉਸ ਤੋਂ ਬਾਅਦ ਅਗਲਾ ਜਿਹੜੀ ਹੈਗੀ ਲੜਕੀ ਹੈ ਜੀ ਆਪਣੇ ਕੋਲ ਫਿਰੋਜ਼ਪੁਰ ਏਰੀਏ ਦੀ, SCRO, ਠੀਕ ਹੈ ਜੀ। ਹਾਲਾਂਕਿ ਥੋੜ੍ਹਾ ਇਹਨਾਂ ਨਾਲ ਰਾਬਤਾ ਕਾਇਮ ਨਹੀਂ ਹੋ ਸਕਿਆ, ਉੱਪਰਲਾ ਜਿਹੜਾ ਆਪਾਂ ਦੱਸਿਆ ਸੀ ਫਾਜ਼ਿਲਕਾ ਤੋਂ, ਉਹਨਾਂ ਦੀ ਕਾਸਟ ਅਜੇ ਮੈਂਸ਼ਨ ਨਹੀਂ ਹੋਈ, ਠੀਕ ਹੈ, ਜਲਦੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਸੋ SCRO ਦਾ ਰਿਸ਼ਤਾ ਜੀ ਫਿਰੋਜ਼ਪੁਰ ਤੋਂ, ਡੇਟ ਆਫ ਬਰਥ ਲੜਕੀ ਦੀ 1994 ਹੈ, ਕੱਦ 5 ਫੁੱਟ 3 ਇੰਚ ਹੈ, BA BEd MEd ਜਿਹੜੀ ਹੈਗੀ ਉਹ ਲੜਕੀ ਕੀਤੀ ਹੋਈ ਹੈ, ਗਵਰਨਮੈਂਟ ਟੀਚਰ ਹੈ। ਸੋ ਇਹ ਵੀ ਆਪਣੇ ਲਈ ਜਿਹੜਾ ਹੈਗਾ, ਸੋ ਇਹਨਾਂ ਨੇ ਥੋੜ੍ਹੀ ਪ੍ਰੈਫਰੈਂਸ ਸੀ ਫਾਜ਼ਿਲਕਾ, ਫਿਰੋਜ਼ਪੁਰ ਅਤੇ ਮੋਗਾ, ਜੇਕਰ ਇਹਨਾਂ ਏਰੀਏ ਦੇ ਵਿੱਚ, ਜਲਾਲਾਬਾਦ ਏਰੀਏ ਦੇ ਵਿੱਚ, ਠੀਕ ਹੈ ਜੀ, ਗਿੱਦੜਬਾਹਾ ਏਰੀਏ ਦੇ ਵਿੱਚ ਜੇਕਰ ਕੋਈ ਲੜਕਾ ਗਵਰਨਮੈਂਟ ਟੀਚਰ ਹੋਵੇ ਤਾਂ ਜ਼ਰੂਰ ਸੰਪਰਕ ਕਰ ਸਕਦਾ। ਸੋ ਇਸ ਤੋਂ ਬਾਅਦ ਇੱਕ ਹੋਰ ਰਿਸ਼ਤਾ ਹੈ ਜੀ, ਰਾਏ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਲੜਕਾ ਗਵਰਨਮੈਂਟ ETT teacher ਹੈ, 6635 ਦੇ ਵਿੱਚ ਭਰਤੀ ਹੋਇਆ, 1997 ਡੇਟ ਆਫ ਬਰਥ ਹੈ, ਕੱਦ 5 ਫੁੱਟ ਤੇ 10 ਇੰਚ ਹੈ ਜੀ, ਠੀਕ ਹੈ ਜੀ। ਸੋ ਜਲਾਲਾਬਾਦ ਏਰੀਆ ਹੈ, ਜਾਤੀ ਰਾਏ ਸਿੱਖ, ਠੀਕ ਹੈ ਜੀ। ਸੋ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਹੈ ਉਹ ਆਪਾਂ ਪਰਿਵਾਰ ਨਾਲ ਜਿਹੜਾ ਰਾਬਤਾ ਕਾਇਮ ਕਰਕੇ, ਜੇਕਰ ਕੋਈ ਭੈਣ ਭਰਾ ਇੰਟਰਸਟਿਡ ਹੈ, ਠੀਕ ਹੈ ਜੀ। ਸੋ ਤਿੰਨ ਰਿਸ਼ਤੇ ਆਪਾਂ ਤੁਹਾਨੂੰ ਦੱਸੇ ਜੀ, ਫਾਜ਼ਿਲਕਾ, ਫਿਰੋਜ਼ਪੁਰ ਤੇ ਜਲਾਲਾਬਾਦ ਏਰੀਏ ਦੀ, ਠੀਕ ਹੈ ਜੀ।
ਸੋ ਜਿਹੜਾ ਵੀ ਭੈਣ ਭਰਾ ਇੰਟਰਸਟਿਡ ਹੈ ਤਾਂ ਮੈਸੇਜ ਜ਼ਰੂਰ ਕਰਿਓ, ਆਪਾਂ ਅੱਗੇ ਜਿਹੜੀ ਉਹ ਗੱਲਬਾਤ ਕਰ ਲਈ ਜਾਊਗੀ। ਉਸ ਤੋਂ ਬਾਅਦ ਦੋਸਤੋ, ਇੱਕ ਰਿਸ਼ਤਾ ਹੋਰ ਹੈ ਜੀ ਲੜਕੀ ਦਾ, ਜੱਟ ਸਿੱਖ ਪਰਿਵਾਰ ਲੜਕੀ ਹੈ, ਬਹੁਤ ਹਾਈ ਕੁਆਲੀਫਾਈਡ ਹੈ ਜੀ। ਡੇਟ ਆਫ ਬਰਥ 1995 ਹੈ, ਕੱਦ 5 ਫੁੱਟ ਤੇ 5 ਇੰਚ ਹੈ, MA PGDCA NET qualify ਹੈ, PTET, CTET ਤੇ PhD ਕਰ ਰਹੀ ਹੈ ਲੜਕੀ, ਠੀਕ ਹੈ ਜੀ। ਸੋ ਬਠਿੰਡਾ ਏਰੀਆ ਜੀ। ਸੋ ਇਹਨਾਂ ਦੀ ਵੀ ਜਿਹੜੀ ਮੰਗ ਹੈ ਉਹ ਬਠਿੰਡਾ ਏਰੀਏ ਦੇ ਲਾਗੇ ਤਾਗੇ ਜੇਕਰ ਕੋਈ ਲੜਕਾ, ਇਹ ਗੁਰਸਿੱਖ ਪਰਿਵਾਰ ਹੈ ਜੀ, ਜੇਕਰ ਲੜਕਾ ਗੁਰਸਿੱਖ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਵੈਸੇ ਮਤਲਬ ਨਸ਼ੇ ਪੱਤੇ ਤੋਂ ਰਹਿਤ ਹੈ ਤਾਂ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਊਗੀ, ਠੀਕ ਹੈ ਜੀ। ਸੋ ਇੱਕ ਛੋਟਾ ਭਰਾ ਹੈ ਜੀ ਅਤੇ ਇਹਨਾਂ ਦੀ ਮੰਗ ਹੈ ਜੀ ਜਿਹੜੀ ਹੈ ਉਹ ਜੇ ਤਾਂ ਲੜਕਾ ਕਿਸੇ ਨੌਕਰੀ ਦੇ ਉੱਪਰ ਹੈ ਤਾਂ ਘੱਟੋ ਘੱਟ 18 ਤੋਂ 20 ਕਿੱਲੇ ਹੋਣੇ ਲਾਜ਼ਮੀ ਹੈ। ਪਰ ਜੇਕਰ ਕੋਈ ਮਤਲਬ ਆਪਣਾ ਬਿਜ਼ਨਸ ਕਰਦੇ, ਆਪਣਾ ਕਾਰੋਬਾਰ ਹੈ, ਜ਼ਮੀਨ ਨਹੀਂ ਹੈ, ਸੌਰੀ ਨੌਕਰੀ ਨਹੀਂ ਹੈ, ਠੀਕ ਹੈ ਜੀ, ਤਾਂ ਘੱਟੋ ਘੱਟ 40 ਤੋਂ 45 ਕਿੱਲੇ ਜਿਹੜੇ ਹੋਣੇ ਲਾਜ਼ਮੀ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਤੁਹਾਡੇ ਨਾਲ ਸਾਂਝੇ ਕੀਤੇ ਚਾਰ ਰਿਸ਼ਤੇ। ਰਿਸ਼ਤੇ ਹੋਰ ਵੀ ਬਹੁਤ ਸਾਰੇ ਆ, ਹਰ ਇੱਕ ਜਾਤ ਗੋਤ ਧਰਮ ਦੇ ਰਿਸ਼ਤੇ ਆਪਣੇ ਕੋਲੇ ਇਸ ਟਾਈਮ ਮੌਜੂਦ ਨੇ, ਠੀਕ ਹੈ ਜੀ। ਸੋ ਜਿਹੜੇ ਵੀ ਭੈਣ ਭਰਾ ਦੀ ਕੋਈ ਰਿਕੁਆਇਰਮੈਂਟ ਹੁੰਦੀ ਹੈ, ਕਿਰਪਾ ਕਰਕੇ ਮੈਸੇਜ ਕਰਕੇ ਪਹਿਲਾਂ ਤਾਂ ਉਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਸਾਨੂੰ ਜਿਹੜਾ ਉਹ ਮੈਸੇਜ ਜ਼ਰੂਰ ਕਰ ਦਿਆ ਕਰੋ ਅਤੇ ਹੋਰ ਇਸ ਤਰ੍ਹਾਂ ਦੇ ਮਤਲਬ ਰਿਸ਼ਤਿਆਂ ਬਾਰੇ ਜਾਣਨ ਦੇ ਲਈ, ਠੀਕ ਹੈ ਜੀ, ਜਾਂ ਐਜੂਕੇਸ਼ਨ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਲਈ, ਧੰਨਵਾਦ।